ਆਪਣੇ ਆਪ ਨੂੰ ਗੁਰੂ ਦੇ ਕਾਬਲ ਬਣਾਉਣ ਦਾ ਯਤਨ ਕਰਦਾ ਹੈ, ਤੇ ਕਈ ਵਾਰ ਐਸਾ ਵੀ ਹੁੰਦਾ ਹੈ ਪ੍ਰਭੂ ਨੂੰ ਤਿਆਗ ਜਾਂਦਾ ਹੈ, ਛੱਡ ਜਾਂਦਾ ਹੈ ਇੱਧਰਲਾ ਪਾਸਾ। ਤੇ ਭਾਈ ਸਾਹਿਬ ਬੜਾ ਸੁੰਦਰ ਪ੍ਰਮਾਣ ਦੇ ਕੇ ਸਮਝਾਉਂਦੇ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ, ਜੈਸੇ ਪਾਕ ਸਾਲਾ ਬਾਲਾ ਬਿੰਜਨ ਅਨੇਕ ਰਚੈ। ਪਾਕ ਸਾਲ ਮਾਇਨਾ ਹੁੰਦਾ, ਪਾਕ ਸਾਲਾ ਕਹੋ, ਪਾਕ ਸਾਲ ਕਹੋ, ਇਹਦਾ ਮਾਇਨਾ ਹੁੰਦਾ ਹੈ ਰਸੋਈ, ਇਹਦਾ ਅਰਥ ਹੁੰਦਾ ਹੈ ਰਸੋਈ। ਤੇ ਬਾਲਾ ਮਾਇਨਾ ਹੁੰਦਾ ਹੈ ਇਸਤਰੀ, ਬਿੰਜਨ ਮਾਇਨਾ ਹੁੰਦਾ ਹੈ ਭੋਜਨ। ਭਾਈ ਗੁਰਦਾਸ ਸਾਹਿਬ ਕਹਿੰਦੇ ਰਸੋਈ ਘਰ ਦੇ ਅੰਦਰ, ਰਸੋਈ ਦੇ ਅੰਦਰ ਬੀਬੀ ਜਿਹੜੀ ਏ ਬੇਅੰਤ ਪ੍ਰਕਾਰ ਦੇ ਭੋਜਨ ਤਿਆਰ ਕਰਦੀ ਹੈ। ਕਦੇ ਕੁਝ ਬਣਾ ਲਿਆ, ਕਦੇ ਕੁਝ ਬਣਾ ਲਿਆ ਰਸੋਈ ਦੇ ਅੰਦਰ। ਭਾਈ ਗੁਰਦਾਸ ਸਾਹਿਬ ਕਹਿੰਦੇ ਛੁਅਤ ਅਪਵਨ ਛਿਨਕ ਛੋਤ ਲਾਗ ਹੈ। ਅਪਵਨਤਾ ਜਿਹੜੀ ਏ ਉਹਨੂੰ ਛੋਹ ਜਾਵੇ, ਉਹਨਾਂ ਪਦਾਰਥਾਂ ਨੂੰ ਕੁਝ ਐਸੀ ਵਸਤੂ ਟੱਚ ਕਰ ਜਾਵੇ, ਖਾਣ ਯੋਗ ਨਹੀਂ ਰਹਿ ਜਾਂਦੇ, ਉਹ ਛਿਣ ਦੇ ਵਿੱਚ ਹੀ ਅਪਵਿੱਤਰ ਹੋ ਜਾਂਦੇ ਆ ਉਸ ਵਸਤੂ ਦੀ ਛੋਹ ਪ੍ਰਾਪਤ ਕਰਨ ਨਾਲ, ਉਹਦੇ ਸੰਪਰਕ ਚ ਆਉਣ ਨਾਲ, ਉਹਦਾ ਟੱਚ ਕਰਨ ਨਾਲ। ਭਾਈ ਗੁਰਦਾਸ ਸਾਹਿਬ ਕਹਿੰਦੇ ਬਈ ਇਸੇ ਤਰ੍ਹਾਂ ਜੀਵ ਜੀਵਨ ਦੇ ਅੰਦਰ ਨਾ ਹਿਰਦੇ ਘਰ ਵਿੱਚ ਅਨੇਕਾਂ ਪ੍ਰਕਾਰ ਦੇ ਫੁਰਨੇ ਉਤਪੰਨ ਕਰਦਾ ਹੈ, ਖਿਆਲ ਉਤਪੰਨ ਕਰਦਾ ਹੈ, ਕਦੇ ਕੋਈ ਬਣਾਉਂਦਾ ਹੈ, ਕਦੇ ਕੋਈ ਢਾਉਂਦਾ ਹੈ। ਜਦੋਂ ਇਹਨਾਂ ਅੰਦਰ ਚੱਲ ਰਹੇ ਖਿਆਲਾਂ ਨੂੰ ਕੋਈ ਮਾੜਾ ਫੁਰਨਾ ਟੱਚ ਕਰਦਾ ਹੈ, ਮਾੜੀ ਵਿਚਾਰਧਾਰਾ ਅੰਦਰ ਉਤਰਦੀ ਏ, ਹਿਰਦੇ ਦੇ ਵਿੱਚ ਪ੍ਰਵੇਸ਼ ਕਰਦੀ ਏ, ਉਸ ਵੇਲੇ ਜਿਹੜੇ ਅੰਦਰ ਚੰਗੇ ਫੁਰਨੇ ਆ ਨਾ, ਉਹਨਾਂ ਨੂੰ ਛੋਹਣ ਨਾਲ ਉਹ ਮਾੜੀ ਵਿਚਾਰ ਉਹਨਾਂ ਨੂੰ ਅਯੋਗ ਬਣਾ ਦਿੰਦੀ ਹੈ। ਬਾਹਰਲਾ ਪ੍ਰਮਾਣ ਲੈ ਲਓ, ਚੰਗਾ ਆਦਮੀ ਭਲਾ ਕਰਦਾ ਹੈ, ਭਲੇ ਪਾਸੇ ਜਾਂਦਾ ਹੈ, ਧਰਮੀ ਆ, ਤੇ ਉਹ ਕੁਸੰਗ ਦਾ ਸੰਗ ਕਰ ਲਵੇ, ਕੁਸੰਗੀ ਦਾ, ਤੇ ਉਹਨੂੰ ਕੁਸੰਗ ਜਿਹੜਾ ਹੈ ਔਰ ਉਹਨੂੰ ਆਪਣੀ ਰੰਗਤ ਦੇਣ ਲੱਗ ਪਏਗਾ। ਤਾਂ ਹੀ ਮਹਾਰਾਜ ਕਹਿੰਦੇ ਨਾ ਵੀ ਕੁਸੰਗਤ ਨਹੀਂ ਕਰਨੀ, ਉੱਥੇ ਮਾੜੀ ਛੂਹ ਤੈਨੂੰ ਪ੍ਰਾਪਤ ਨਾ ਹੋਵੇ, ਮਾੜੀ ਸਰੋਤ, ਮਾੜੀ ਦੇਖ, ਮਾੜੀ ਬੈਠਕ ਤੈਨੂੰ ਨਾ ਪ੍ਰਾਪਤ ਹੋਵੇ, ਕਿਉਂਕਿ ਉੱਥੇ ਜਾ ਕੇ ਅਪਵਿੱਤਰਤਾ, ਅਸ਼ੁੱਧਤਾ ਜਿਹੜੀ ਏ ਉਹ ਤੈਨੂੰ ਲੱਗ ਜਾਵੇਗੀ, ਉਹਨਾਂ ਦੀ ਛੋਹ ਪ੍ਰਾਪਤ ਹੋ ਜਾਵੇਗੀ ਇੱਕ ਛਿਣ ਦੇ ਵਿੱਚ। ਬਾਸਨ ਕਾਰੂ ਪਰਸੀਐ ਤਉ ਕਛ ਲਾਗੈ ਦਾਗ, ਜਿਵੇਂ ਕਾਲਾ ਬਰਤਨ ਛੋਹਣ ਨਾਲ ਦਾਗ ਲੱਗ ਜਾਂਦਾ ਹੈ ਨਾ, ਐਉਂ ਹੀ ਜੀਵਨ ਕੁਸੰਗੀ ਦੇ ਨਾਲ ਜੁੜ ਕੇ, ਮਾੜੇ ਫੁਰਨੇ ਨਾਲ ਜੁੜ ਕੇ, ਮਾੜੇ ਦਾ ਸੰਗ ਕਰਕੇ, ਮਾੜੇ ਫੁਰਨੇ ਦਾ ਸੰਗ ਅੰਦਰ ਹੋ ਗਿਆ, ਮਨ ਨੂੰ ਹੋ ਗਿਆ, ਤਨ ਨੂੰ ਮਾੜੇ ਮਨੁੱਖ ਦਾ ਸੰਗ ਹੋ ਗਿਆ, ਇਹਨੂੰ ਵੀ ਕੋਈ ਨਾ ਕੋਈ ਦਾਗ ਲੱਗ ਜਾਵੇਗਾ, ਇਹਨੂੰ ਵੀ ਉਹ ਛੋਹ ਪਿੱਟ ਦੇਵੇਗੀ, ਨਸ਼ਟ ਕਰ ਦੇਵੇਗੀ, ਦਾਗ ਲੱਗ ਦੇ ਲੱਗ ਜਾਵੇਗਾ। ਭਾਈ ਸਾਹਿਬ ਕਹਿੰਦੇ ਜੈਸੇ ਤਨ ਸਾਜਤ ਸਿੰਗਾਰ ਨਰ ਆਨੰਦ ਕੈ, ਤਨ ਦੀ ਸਜਾਵਟ ਕੀਤੀ ਦੰਪਤੀ ਜੀਵਨ ਨੂੰ ਬਸਰ ਕਰਦਿਆਂ ਹੋਇਆਂ ਬੀਬੀ ਨੇ, ਤੇ ਕਹਿੰਦੇ ਪੁਹਮ ਪੁਹ ਪਵੰਤੀ ਹੋਏ ਪ੍ਰੈ ਸੇਜਾ ਤਿਆਗ ਕੈ। ਕਹਿੰਦੇ ਕੋਈ ਐਸਾ ਸਮਾਂ ਜੀਵਨ ਵਿੱਚ ਆਇਆ ਔਰ ਉਹ ਆਪਣੇ ਮਾਲਕ ਤੋਂ ਵੀ ਦੂਰੀ ਬਣਾਈ ਉਹਨੇ। ਭਾਈ ਸਾਹਿਬ ਕਹਿੰਦੇ ਸੰਸਾਰ ਦੇ ਅੰਦਰ ਜੀਵ ਆਪਣੇ ਤਨ ਨੂੰ ਸ਼ਿੰਗਾਰਦਾ ਹੈ ਤੇ ਸ਼ਿੰਗਾਰਦਾ ਹੋਇਆ ਕਿਸੇ ਸਮੇਂ ਆਪਣੇ ਮਾਲਕ ਤੋਂ ਵੀ ਜੁਦੇ ਹੋ ਜਾਂਦਾ ਹੈ, ਉਹ ਤੋਂ ਵੀ ਦੂਰੀ ਬਣਾ ਜਾਂਦਾ ਹੈ। ਭਾਈ ਸਾਹਿਬ ਅਗਲਾ ਪ੍ਰਮਾਣ ਦਿੰਦੇ ਨੇ, ਕਹਿੰਦੇ ਜਿਵੇਂ ਔਰ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਜੈਸੇ ਗਰਭ ਧਾਰਨ ਨਰ ਜਤਨ ਕਰਤ ਨਿਤ। ਭਾਈ ਗੁਰਦਾਸ ਸਾਹਿਬ ਕਹਿੰਦੇ ਆਪਣਾ ਦੰਪਤੀ ਜੀਵਨ ਬਸਰ ਕਰਦਿਆਂ ਹੋਇਆਂ ਪਰਿਪੂਰਨ ਪਰਮਾਤਮਾ ਨੇ ਉਸ ਜੋੜੇ ਦੀ ਸੁਣ ਲਈ ਪੁਕਾਰ ਤੇ ਉਹਨਾਂ ਤੇ ਤਰੁੱਠ ਗਏ। ਉਹ ਬੀਬੀ ਦੀ ਕੁੱਖ ਨੂੰ ਭਾਗ ਲੱਗ ਗਿਆ। ਪਰਿਪੂਰਨ ਪਰਮਾਤਮਾ ਨੇ ਔਲਾਦ ਦੀ ਦਾਤ ਬਖਸ਼ਿਸ਼ ਕਰ ਦਿੱਤੀ।
ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਇਸੇ ਤਰ੍ਹਾਂ ਉਹ ਜੈਸੇ ਗਰਭ ਧਾਰ ਨਾਰ ਜਤਨ ਕਰਤ ਨਿਤ, ਨਿਤ ਹਰ ਰੋਜ਼ ਯਤਨਸ਼ੀਲ ਏ। ਕਾਹਦਾ, ਕਾਹਦੇ ਲਈ ਯਤਨ ਕਰਦੀ ਏ? ਮਲ ਮੈਂ ਗਰਭ ਛੇਦ ਖੇਦ ਨਿਹ ਭਾਗ ਹੈ। ਕਿਤੇ ਐਸਾ ਮਾੜਾ ਸਮਾਂ, ਐਸੀ ਮਾੜੀ ਠੋਕਰ ਨਾ ਵੱਜ ਜਾਵੇ ਜਿਹਦੇ ਨਾਲ ਗਰਭਪਾਤ ਹੋ ਜਾਵੇ, ਜਿਹਦੇ ਨਾਲ ਮੇਰੇ ਉਦਰ ਵਿੱਚ ਪਲ ਰਹੇ ਮੇਰੇ ਬੱਚੇ ਨੂੰ ਚੋਟ ਪਹੁੰਚੇ ਤੇ ਔਰ ਉਹਦਾ ਮੈਂ ਮੁਖ ਨਾ ਦੇਖ ਸਕਾਂ। ਇਸ ਗੱਲ ਤੋਂ ਬੀਬੀ ਡਰਦੀ ਤੇ ਡਰਦੀ ਹੋਈ ਬੀਬੀ ਕਈ ਪਰਹੇਜ਼ ਕਰਦੀ ਆ। ਭਾਈ ਸਾਹਿਬ ਕਹਿੰਦੇ ਉਹਦੇ ਉਦਰ ਅੰਦਰ ਉਹਦੀ ਔਲਾਦ ਏ ਤੇ ਬੀਬੀ ਜਿਹੜੀ ਨਾ ਸੌ ਗੱਲਾਂ ਤੋਂ ਭੈ ਭੀਤ ਹੁੰਦੀ ਆ, ਕੁਝ ਭਾਰ ਚੱਕਣਾ, ਉੱਚੇ ਨੀਵੇਂ, ਹੋਰ ਕਈ ਗੱਲਾਂ ਦਾ ਖਿਆਲ ਕਰਦੀ ਏ। ਕਾਹਦੇ ਤੋਂ? ਬਈ ਮੇਰੇ ਉਦਰ ਅੰਦਰ ਪਲ ਲਈ ਪਲ ਰਹੀ ਔਲਾਦ ਜਿਹੜੀ ਮੇਰੀ ਆ, ਕਿਤੇ ਐਸਾ ਨਾ ਹੋਵੇ ਕਿਤੇ ਉਹਨੂੰ ਕੋਈ ਚੋਟ ਪਹੁੰਚੇ ਔਰ ਛਿਣ ਜਾਵੇ, ਖਤਮ ਹੋ ਜਾਵੇ ਤੇ ਮੈਂ ਉਹਦਾ ਮੁਖ ਦੇਖਣ ਤੋਂ ਵਾਂਝੀ ਰਹਿ ਜਾਵਾਂ, ਨਿਭਾਗਣ ਰਹਿ ਜਾਵਾਂ, ਬਈ ਔਲਾਦ ਦਾ ਇਹਨੇ ਮੁਖ ਨਹੀਂ ਦੇਖਿਆ। ਭਾਈ ਗੁਰਦਾਸ ਸਾਹਿਬ ਕਹਿੰਦੇ ਗੁਰਮੁਖ ਜਨ ਜਿਹੜੇ ਨੇ, ਜਦੋਂ ਵਾਹਿਗੁਰੂ ਇਹਨਾਂ ਤੇ ਕਿਰਪਾ ਕਰਦਾ ਨਾ, ਦੇਖੋ ਬਾਹਰ ਦੀ ਔਲਾਦ ਵੀ ਉਦਰ ਦੇ ਸਰੀਰ ਦੇ ਅੰਦਰ ਏ ਤੇ ਗਿਆਨ ਪ੍ਰਭੂ ਦਾ ਵੀ ਸਰੀਰ ਦੇ ਅੰਦਰ ਹੀ ਪੈਦਾ ਹੋਣਾ ਹੈ। ਪਰਮਾਤਮਾ ਦੀ ਜੋਤ ਵੀ ਅੰਦਰ ਹੈ, ਗਿਆਨ ਪੁੱਤਰ ਵੀ ਅੰਦਰੋਂ ਹੀ ਉਤਪੰਨ ਹੋਣਾ ਹੈ। ਜਦੋਂ ਸਿੱਖਾ ਤੈਨੂੰ ਪਤਾ ਲੱਗ ਜਾਂਦਾ ਜਿਸ ਬੰਦਗੀ ਵਾਲੇ ਨੂੰ, ਕਰਨੀ ਵਾਲੇ ਨੂੰ, ਕਮਾਈ ਕਰਨ ਵਾਲੇ ਨੂੰ, ਅਭਿਆਸ ਕਰਨ ਵਾਲੇ ਨੂੰ, ਗੁਰੂ ਗੁਰੂ ਜਪਣ ਵਾਲੇ ਨੂੰ ਕਿ ਮੇਰੇ ਤੇ ਗੁਰੂ ਦੀ ਕਿਰਪਾ ਹੁੰਦੀ ਹੈ, ਉਹ ਸੌ ਤਰ੍ਹਾਂ ਦੇ ਪਰਹੇਜ਼ ਕਰਦਾ ਹੈ। ਇਹ ਨਹੀਂ ਕਿ ਮੈਂ ਰੱਬ ਨੂੰ ਮੰਨਦਾ ਤੇ ਮੈਂ ਜੋ ਮਰਜ਼ੀ ਕਰਾਂ, ਨਹੀਂ, ਗਲਤ ਬਾਤ ਹੈ। ਗੁਰੂ ਤਾਂ ਪੈਰ ਪੈਰ ਤੇ ਪਰਹੇਜ਼ ਦੱਸਦੇ ਨੇ। ਪਰਹੇਜ਼ ਤੋਂ ਬਗੈਰ ਭਗਤੀ ਨਹੀਂ, ਪਰਹੇਜ਼ ਤੋਂ ਬਗੈਰ ਪਰਮਾਤਮਾ ਨੂੰ ਮਿਲਿਆ ਨਹੀਂ ਜਾਣਾ, ਪਰਹੇਜ਼ ਤੋਂ ਬਗੈਰ ਨਾਮ ਦੀ ਪ੍ਰਫੁੱਲਤਤਾ ਨਹੀਂ ਹੋਣੀ। ਸੌ ਪਰਹੇਜ਼ ਦੱਸਦੇ ਨੇ। ਨਾਮ ਜਪਣ ਵਾਲਾ ਮਾੜਾ ਸੁਣਨ ਤੋਂ ਵੀ ਪਰਹੇਜ਼ ਕਰੇਗਾ, ਮਾੜਾ ਦੇਖਣ ਤੋਂ ਵੀ ਪਰਹੇਜ਼ ਕਰੇਗਾ, ਮਾੜੇ ਪਾਸੇ ਚੱਲ ਕੇ ਜਾਣ ਤੋਂ ਵੀ ਪਰਹੇਜ਼ ਕਰੇਗਾ, ਮਾੜਾ ਕੁਝ ਹੱਥਾਂ ਨਾਲ ਕਰਨ ਤੋਂ ਵੀ ਪਰਹੇਜ਼ ਕਰੇਗਾ, ਤੇ ਫਿਰ ਅੰਦਰੋਂ ਮਾੜਾ ਫੁਰਨਾ ਉਤਪੰਨ ਨਾ ਹੋਵੇ ਉਹ ਤੋਂ ਵੀ ਪਰਹੇਜ਼ ਕਰੇਗਾ, ਕਿਉਂਕਿ ਡਰਦਾ ਹੈ।
ਡਰਦਾ ਕਿਉਂ? ਕਿ ਜਿਹੜੀ ਕੀਤੀ ਕਮਾਈ ਅੰਦਰ ਗਿਆਨ ਪ੍ਰਗਟ ਹੋ ਰਿਹਾ ਹੈ, ਕਿਤੇ ਇਹ ਨਾ ਹੋਵੇ ਨੂੰ ਮੈਂ ਪ੍ਰਫੁੱਲਤ ਹੋਣ ਤੋਂ ਪਹਿਲਾਂ ਹੀ ਸਭ ਕੁਝ ਖਤਮ ਹੋ ਜਾਵੇ, ਕਿਤੇ ਮੈਂ ਨਿਭਾਗੜਾ ਨਾ ਹੋ ਜਾਵਾਂ। ਇਹ ਨਾ ਹੋਵੇ ਕਿ ਅੰਦਰ ਵਾਹਿਗੁਰੂ ਦਾ ਗਿਆਨ ਪ੍ਰਗਟ ਹੋਵਣਾ ਤੇ ਉਦੋਂ ਪਹਿਲਾਂ ਹੀ ਭਾਂਡਾ ਸਾਫ਼ ਹੋ ਜਾਵੇ, ਮੈਂ ਨਿਭਾਗਾ ਰਹਿ ਜਾਵਾਂ, ਮੇਰੀ ਘਾਲੀ ਘਾਲਣਾ ਮੁਸ਼ੱਕਤ ਸਭ ਕੁਝ ਚਲਾ ਜਾਵੇ। ਇਸ ਕਰਕੇ ਉਹ ਇਹਨਾਂ ਜਗ੍ਹਾਵਾਂ ਤੋਂ, ਮਾੜੀ ਥਾਂ ਤੋਂ, ਮਾੜੇ ਪਾਸੇ ਤੋਂ ਬੜਾ ਸੰਕੋਚ ਕਰਦਾ ਹੈ ਕਿ ਅੰਦਰ ਵਾਹਿਗੁਰੂ ਨੂੰ ਪ੍ਰਗਟ ਕਰਨਾ, ਵਾਹਿਗੁਰੂ ਦਾ ਨਾਮ ਟਿਕਣਾ, ਵਾਹਿਗੁਰੂ ਦਾ ਗਿਆਨ ਉਤਪੰਨ ਅੰਦਰੋਂ ਹੋਣਾ ਹੈ, ਅੰਦਰੋਂ ਹੀ ਪਰਮਾਤਮਾ ਮਿਲਣਾ ਹੈ, ਬਾਹਰੋਂ ਕਿਤਿਓਂ ਪਰਮਾਤਮਾ ਨਹੀਂ ਮਿਲਣਾ, ਬਾਹਰੋਂ ਨਹੀਂ ਮਿਲਣਾ। ਔਲਾਦ ਸੰਸਾਰੀ ਉਹ ਵੀ ਸਰੀਰ ਦੇ ਵਿੱਚੋਂ ਹੀ ਪੈਦਾਇਸ਼ ਹੋਣੀ ਹੈ ਤੇ ਪਰਮਾਤਮਾ ਦੀ ਵੀ ਸਰੀਰ ਦੇ ਵਿੱਚੋਂ ਹੀ ਉਤਪੰਨੀ ਹੋਣੀ ਹੈ। ਪਰਮਾਤਮਾ ਵੀ ਅੰਦਰੋਂ ਹੀ ਪ੍ਰਗਟ ਕਰਨਾ ਹੈ, ਦੋਨੇ ਬਾਹਰੋਂ ਨਹੀਂ ਮਿਲਦੀਆਂ। ਨਾ ਬਾਹਰੀ ਔਲਾਦ ਨਾ ਪ੍ਰਭੂ ਬਾਹਰੋਂ ਮਿਲੇ। ਜਿੱਥੇ ਮਰਜ਼ੀ ਤੁਰੇ ਫਿਰੋ, ਠੀਕ ਹੈ, ਕੋਈ ਢੰਗ ਦੱਸ ਸਕਦਾ, ਕੋਈ ਇਹ ਦੱਸ ਸਕਦਾ, ਜਿਵੇਂ ਡਾਕਟਰ ਦੱਸਦੇ ਨਾ ਬਈ ਔਲਾਦ ਲਈ ਤੂੰ ਆਹ ਦਵਾਈ ਵਰਤ ਲੈ, ਆਹ ਪਰਹੇਜ਼ ਕਰ, ਆਹ ਕਰ। ਤੇ ਜਿਹੜੇ ਗੁਰਮਤਿ ਦੇ ਪੰਧੀ ਆ ਨਾ ਗੁਰਸਿੱਖ ਪਿਆਰੇ, ਉਹ ਦੱਸਦੇ ਤੂੰ ਇਹਨਾਂ ਗੱਲਾਂ ਤੋਂ ਸੰਕੋਚ ਕਰ, ਇਹੋ ਜਿਹੀ ਨਦਰ ਤੋਂ ਪਰਹੇਜ਼ ਕਰ, ਇਹੋ ਜਿਹੀ ਜਗ੍ਹਾ ਤੋਂ, ਇਹੋ ਜਿਹੇ ਸੰਗ ਤੋਂ ਗੁਰੇਜ਼ ਕਰ, ਐਉਂ ਬੈਠ ਕੇ ਪ੍ਰੇਮ ਨਾਲ ਜਪਿਆ ਕਰ, ਇੱਕ ਦਿਨ ਪਰਮਾਤਮਾ ਦਾ ਗਿਆਨ ਪੁੱਤਰ ਅੰਦਰੋਂ ਪ੍ਰਗਟ ਹੋਵੇਗਾ, ਅੰਦਰੋਂ ਪ੍ਰਗਟ ਹੋਵੇਗਾ। ਕਿਤੇ ਉਹ ਜੰਗਲਾਂ 'ਚ ਬਾਹਰ ਗਿਆ ਨਹੀਂ ਮਿਲਣਾ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਪੁਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਹਿ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਇੱਕ ਰਸ ਅੰਤਰ ਅੰਦਰ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ, ਰੱਬ ਅੰਦਰ ਵਸਦਾ ਹੈ, ਬਾਹਰ ਨਹੀਂ। ਮਹਾਰਾਜ ਫਰੀਦ ਸਾਹਿਬ ਜੀ ਨੇ ਵੀ ਬਚਨ ਕਹੇ, ਔਰ ਮਹਾਰਾਜ ਫਰੀਦ ਸਾਹਿਬ ਕਹਿਣ ਲੱਗੇ, ਕਹਿੰਦੇ ਕਾਹਦੇ ਲਈ ਜੰਗਲਾਂ ਵਿੱਚ ਮੱਥਾ ਮਾਰਦਾ ਫਿਰਦਾ ਹੈ? ਫਰੀਦਾ ਜੰਗਲ ਜੰਗਲ ਕਿਆ ਭਵੈ, ਵਨ ਕੰਡਾ ਮੂੜਹਿ, ਵਸੀ ਰੱਬ ਹਿਆਲੀਐ, ਜੰਗਲ ਕਿਉਂ ਢੂੰਡੇ? ਜੰਗਲਾਂ 'ਚ ਕਿਉਂ ਤੁਰਿਆ ਫਿਰਦਾ? ਕਿਤੇ ਆਪਣੇ ਅੰਦਰ ਨੂੰ ਢੂੰਡ, ਅੰਦਰੋਂ ਮਿਲੇਗਾ ਮਾਲਕ, ਅੰਦਰ ਹੀ ਦੀਦਾਰ ਅੰਤਰ ਆਤਮੇ ਹੋਣਾ ਹੈ ਤੇ ਉਹ ਅੰਦਰੋਂ ਹੋਵੇਗਾ। ਜਿਹੜਾ ਜਿਹਨੇ ਅੰਦਰੋਂ ਦਰਸ਼ਨ ਕਰ ਲਿਆ, ਔਰ ਅੰਦਰ ਦਾ ਸ਼ੁੱਧੀਕਰਨ ਹੋ ਗਿਆ, ਉਹਦੀ ਬਾਹਰਲੀ ਨਜ਼ਰ ਵਿੱਚ ਉਹ ਅਕਸ਼ ਉਤਰ ਆਵੇਗਾ। ਜੋ ਕੁਝ ਅੰਦਰ ਦੇਖਿਆ ਹੈ ਨਾ, ਉਹ ਅਕਸ਼ ਨੇਤਰਾਂ ਵਿੱਚ ਉਤਰੇਗਾ, ਫਿਰ ਚੌਗਿਰਦੇ ਪਰਮਾਤਮਾ ਨਜ਼ਰ ਆਵੇਗਾ। ਉਹ ਪਰਹੇਜ਼ ਕਰਦਾ ਹੈ ਕਿਤੇ ਕਿਤੇ ਐਸਾ ਦੁੱਖ, ਐਸੀ ਚੋਟ ਨਾ ਵੱਜ ਜਾਏ ਜਿਹਦੇ ਨਾਲ ਪਰਮਾਤਮਾ ਦੇ ਪ੍ਰਗਟ ਕਰਨ ਤੋਂ, ਗਿਆਨ ਪ੍ਰਗਟ ਕਰਨ ਤੋਂ ਮੈਂ ਰਹਿ ਜਾਵਾਂ, ਨਿਭਾਗਾ ਨਾ ਰਹਿ ਜਾਵਾਂ। ਮੈਂ ਭਾਗਾਂ ਵਾਲਾ ਬਣਨਾ ਆ। ਭਾਗਾਂ ਤੋਂ ਬਗੈਰ ਮਾਲਕ ਨੂੰ ਨਹੀਂ ਮਿਲਿਆ ਜਾਂਦਾ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੱਡੇ ਭਾਗ ਨੇ, ਸਤ ਸੰਗਤ ਦੀ ਪ੍ਰਾਪਤੀ ਆ। ਇੱਥੇ ਆ ਕੇ ਅੰਦਰ ਦੀ ਮੈਲ ਉਤਰਦੀ, ਹੋਰ ਹੀ ਪਾਸੇ ਜਾ ਕੇ ਮੈਲ ਅੰਦਰ ਉਤਰਦੀ ਏ। ਇੱਥੇ ਅੰਦਰ ਦੀ ਮੈਲ ਉਤਰਦੀ ਏ, ਹੋਰੀ ਪਾਸੇ ਜਾ ਕੇ ਬਾਹਰੋਂ ਮੈਲੇ ਵਿਚਾਰ, ਮੈਲੇ ਖਿਆਲ ਉਹ ਜੀਵਨ ਦੇ ਅੰਦਰ ਉਤਰਦੇ ਜਾਂਦੇ ਨੇ, ਘਰ ਕਰਦੇ ਜਾਂਦੇ ਨੇ। ਭਾਈ ਸਾਹਿਬ ਔਰ ਚੌਥਾ ਪ੍ਰਮਾਣ ਦਿੰਦੇ, ਕਹਿੰਦੇ ਤੈਸੇ ਸੀਲ ਸੰਜਮ ਜਨਮ ਪ੍ਰਜੰਤ ਕੀਜੈ। ਕਹਿਣ ਲੱਗੇ ਇਸੇ ਤਰ੍ਹਾਂ ਜਿਵੇਂ ਤਿੰਨ ਪ੍ਰਮਾਣ ਉੱਪਰਲੇ ਦਿੱਤੇ, ਭਾਈ ਗੁਰਦਾਸ ਸਾਹਿਬ ਕਹਿੰਦੇ ਕੋਈ ਆਦਮੀ ਸਾਰੀ ਉਮਰ ਔਰ ਜੀਵਨ ਔਰ ਜਨਮ ਪਰਯੰਤ ਕੀਜੈ, ਜਨਮ ਤੋਂ ਲੈ ਕੇ ਮਰਨ ਤੱਕ ਬੜਾ ਯਤਨਸ਼ੀਲ ਹੈ, ਬੜੇ ਪ੍ਰਬੰਧ ਕਰਦਾ ਤੇ ਬਹੁਤ ਕੁਝ ਕਰਦਾ ਹੈ। ਤੇ ਮਹਾਰਾਜ ਕਹਿੰਦੇ ਬਈ ਇੰਨਾ ਯਤਨਸ਼ੀਲ ਹੋਇਆ ਕਿ ਕਿਤੇ ਕੋਈ ਐਸਾ ਨਾ ਹੋਵੇ ਕਿ ਮੇਰਾ ਜੀਵਨ ਅੰਥਾ ਚਲਿਆ ਜਾਵੇ। ਕਹਿੰਦੇ ਤਨ ਕਹੀ ਪਾਪ ਕੀਏ ਧੂਲ ਮੈਂ ਬੁਝਾਗ ਹੈ। ਕਹਿਣ ਲੱਗੇ ਸੰਕੋਚ ਇਹ ਕਰਦਾ ਕਿ ਕਿਤੇ ਥੋੜੇ ਮਾਤਰ ਵੀ ਪਾਪ ਨਾ ਮੈਂ ਕਰਾਂ। ਧਿਆਨ ਰੱਖਣਾ, ਪਾਪ ਤਨ ਕਰਕੇ ਨਹੀਂ ਜੇ ਹੁੰਦੇ, ਅਪਰਾਧ ਮਨ ਕਰਕੇ ਨਹੀਂ ਜੇ ਹੁੰਦੇ। ਮਹਾਰਾਜ ਕਹਿੰਦੇ ਨਾ ਕੋਟ ਅਪਰਾਧ।